ਸਤਿ ਸ਼੍ਰੀ ਅਕਾਲ ਜੀ। ਅੱਜ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਤੇ ਨਵੇਂ ਵਿਸ਼ੇ ਦੇ ਨਾਲ, ਤੇ ਵਿਸ਼ਾ ਆਪਾਂ ਲਿਆ ਉੱਘੇ ਸਮਾਜ ਸੇਵੀ। ਅਸਲ ਦੇ ਵਿੱਚ ਇਹ ਜਿਹੜਾ ਉੱਘੇ ਸਮਾਜ ਸੇਵੀ ਹੁੰਦਾ ਹੈ, ਇਹ ਇੱਕ ਸ਼ਬਦ ਆਮ ਹੀ ਆਪਾਂ ਨੂੰ ਸੁਣਨ ਨੂੰ ਮਿਲ ਜਾਂਦਾ ਕਿਸੇ ਨਾ ਕਿਸੇ ਸਟੇਜ ਦੇ ਉੱਪਰ ਤੇ ਕਿਸੇ ਨਾ ਕਿਸੇ ਅਖਬਾਰ ਦੇ ਵਿੱਚ ਪੜ੍ਹਨ ਨੂੰ ਮਿਲ ਜਾਂਦਾ। ਅਸਲ 'ਚ ਇਹ ਵਿਸ਼ਾ ਨਾ ਤਾਂ ਕਿਸੇ ਨੇ ਅੱਜ ਤੱਕ ਛੇੜਿਆ ਤੇ ਨਾ ਹੀ ਕੋਈ ਜਿਹੜਾ ਹੈਗਾ ਇਸ ਚੀਜ਼ ਨੂੰ ਇਸ ਤਰ੍ਹਾਂ ਸਮਝ ਸਕਿਆ। ਅੱਜ ਆਪਾਂ ਗੱਲ ਕਰਾਂਗੇ ਕਿ ਉੱਘੇ ਸਮਾਜ ਸੇਵੀ ਚੀਜ਼ ਕੀ ਹੁੰਦੀ ਹੈ, ਇਹ ਕਿਹੜੀ ਕੈਟਾਗਰੀ ਦੇ ਬੰਦੇ ਹੁੰਦੇ ਆ ਤੇ ਇਹਨਾਂ ਦਾ ਕੰਮ ਕੀ ਹੁੰਦਾ ਤੇ ਇਹ ਕੰਮ ਕਰਦੇ ਕਿਵੇਂ ਨੇ। ਅਸਲ ਦੇ ਵਿੱਚ ਜਿਹੜਾ ਉੱਘੇ ਸਮਾਜ ਸੇਵੀ, ਪੂਰੀ ਖਬਰ ਬਣਨ ਤੋਂ ਬਾਅਦ ਉਸ ਦੇ ਅਖੀਰ ਦੇ ਵਿੱਚ ਲਿਖਿਆ ਹੁੰਦਾ ਹੈ, ਉੱਘੇ ਸਮਾਜ ਸੇਵੀ ਵੀ ਹਾਜ਼ਰ ਸਨ। ਇੱਕ ਬੰਦੇ ਦਾ ਨਾਮ ਲਿਖਿਆ ਹੁੰਦਾ ਉੱਥੇ, ਤਾਂ ਉਹ ਨਾਮ ਜਿਹੜਾ ਹੈਗਾ ਉਹ ਕਿਹੜੇ ਬੰਦਿਆਂ ਦਾ ਹੁੰਦਾ ਹੈ? ਅਸਲ ਦੇ ਵਿੱਚ ਜਿਹੜੇ ਉੱਘੇ ਸਮਾਜ ਸੇਵੀ ਹੁੰਦੇ ਆ, ਇਹਨਾਂ ਦੀ ਕਿਸਮਤ ਧਨੀਏ ਵਰਗੀ ਹੁੰਦੀ ਹੈ। ਜਿਵੇਂ ਸਾਰੀ ਸਬਜ਼ੀ ਬਣਨ ਤੋਂ ਬਾਅਦ ਜਦੋਂ ਐਨ ਜਮਾਂ ਤਿਆਰ ਹੋ ਜਾਂਦੀ ਹੈ ਤੇ ਧਨੀਆ ਉਹਦੇ ਉੱਪਰ ਕੁਤਰ ਕੇ ਪਾ ਦਿੱਤਾ ਜਾਂਦਾ, ਸਾਰੀ ਸਬਜ਼ੀ ਬਣਨ ਤੋਂ ਬਾਅਦ। ਹੁਣ ਸਬਜ਼ੀ ਦੇ ਵਿੱਚ, ਸਾਰੀ ਦਾਲ ਦੇ ਵਿੱਚ ਬਣਨ ਤੋਂ ਸ਼ੁਰੂ ਤੋਂ ਲੈ ਕੇ ਉਹਦੇ ਵਿੱਚ ਜੀਰਾ ਰਿੱਝਿਆ, ਜੀਰਾ ਭੁੰਨਿਆ, ਤੜਕਾ ਲੱਗਿਆ ਗੰਢੇ ਨੂੰ, ਲਸਣ ਨੂੰ, ਹੋਰ ਵੀ ਬਹੁਤ ਕੁਝ ਹੋਇਆ। ਉਹਨਾਂ ਨੇ ਸ਼ੁਰੂ ਤੋਂ ਲੈ ਕੇ ਸਬਜ਼ੀ ਦੇ ਵੀ ਆਉਣ ਤੋਂ, ਦਾਲ ਦੇ ਆਉਣ ਤੋਂ ਪਹਿਲਾਂ ਆਪਦੇ ਆਪ ਨੂੰ ਭੁੰਨਿਆ, ਫਿਰ ਦਾਲ ਸਬਜ਼ੀ ਬਣੀ, ਫਿਰ ਕਿਤੇ ਜਾ ਕੇ ਉਹ ਤਿਆਰ ਹੋਈ। ਪਰ ਧਨੀਏ ਨੇ ਕੀ ਕੀਤਾ? ਨਾ ਤਾਂ ਸੇਕ ਲੱਗਿਆ, ਨਾ ਕੁਛ ਹੋਰ ਲੱਗਿਆ, ਬਸ ਸਿਰਫ ਆਇਆ ਤੇ ਉੱਪਰ ਆ ਕੇ ਬਹਿ ਗਿਆ। ਇਸੇ ਤਰ੍ਹਾਂ ਹੀ ਕੀ ਹੁੰਦਾ, ਕੰਮ ਕੋਈ ਹੋਰ ਕਰਦਾ, ਕੰਮ ਕਰਦੇ ਕੋਈ ਹੋਰ ਰਹਿ ਜਾਂਦੇ ਨੇ ਤੇ ਉੱਘੇ ਸਮਾਜ ਸੇਵੀ ਜਿਹੜੇ ਹੁੰਦੇ ਆ ਉਹ ਖਬਰ ਦੀ ਟੌਰ ਬਣ ਕੇ ਖੜ੍ਹ ਜਾਂਦੇ ਨੇ, ਜਿਵੇਂ ਕਿ ਉਹਨਾਂ ਤੋਂ ਬਿਨਾਂ ਕੰਮ ਹੀ ਨਹੀਂ ਚੱਲਦਾ ਹੁੰਦਾ। ਉਸ ਤੋਂ ਬਾਅਦ ਕੀ ਹੁੰਦਾ, ਅਸਲ ਦੇ ਵਿੱਚ ਇਹ ਜਿਹੜੇ ਉੱਘੇ ਸਮਾਜ ਸੇਵੀ ਹੁੰਦੇ ਆ, ਇਹਨਾਂ ਨੇ ਪਿੰਡ ਦੇ ਵਿੱਚ ਕੋਈ ਖਾਸ ਕੰਮ ਨਹੀਂ ਕੀਤਾ ਹੁੰਦਾ, ਕੋਈ ਕਿਸੇ ਦੀ ਕੋਈ ਬਹੁਤੀ ਵੱਡੀ ਭਲਾਈ ਨਹੀਂ ਕੀਤੀ ਹੁੰਦੀ। ਤੇ ਜਿਹੜੇ ਇਹ ਉੱਘੇ ਸਮਾਜ ਸੇਵੀ ਹੁੰਦੇ ਆ, ਇਹਨਾਂ ਦੇ ਕੋਲ ਸਿਰਫ ਗੱਲਾਂ ਹੀ ਹੁੰਦੀਆਂ ਨੇ, ਮਿੱਠੀਆਂ ਮਿੱਠੀਆਂ ਗੱਲਾਂ, ਜਿਹੜੀਆਂ ਕਿ ਤੁਹਾਨੂੰ ਮੇਰੇ ਵਰਗੇ ਨੂੰ ਸੁਣਾ ਸੁਣਾ ਕੇ ਇੱਕ ਦੂਜੇ ਤੋਂ ਪਾਸਾ ਵੱਟ ਲੈਂਦੇ ਨੇ ਤੇ ਜਾਂ ਕਿਤੇ ਕੋਈ ਲੜਾਈ ਖੜ੍ਹੀ ਕਰ ਦਿੰਦੇ ਨੇ ਜਾਂ ਵੈਸੇ ਹੀ ਕਿਸੇ ਨੂੰ ਨੀਵੀਂ ਨਜ਼ਰ ਦੇ ਨਾਲ ਵੇਖਦੇ ਨੇ। ਅਸਲ ਦੇ ਵਿੱਚ ਇਹਨਾਂ ਦੇ ਬਹੁਤ ਸਾਰੇ ਕੰਮ ਚਲਾਏ ਹੁੰਦੇ ਆ। ਕੰਮ ਦੇ ਵਿੱਚ ਇਹਨਾਂ ਨੇ ਲੋਕਾਂ ਨੂੰ ਫਸਾ ਲੈਣਾ ਹੁੰਦਾ, ਆਪਦੀ ਚੀਜ਼ ਵੀ ਵੇਚ ਜਾਣੀ ਹੁੰਦੀ ਹੈ ਤੇ ਨਾਲ ਦੀ ਨਾਲ ਇਹ ਵੀ ਉੱਪਰ ਭਾਰ ਰੱਖ ਦੇਣਾ ਹੁੰਦਾ ਵੀ ਅਸੀਂ ਤੁਹਾਡਾ ਭਲਾ ਕੀਤਾ ਜੀ। ਬਹੁਤੇ ਲੋਕਾਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ ਆਮ ਤੌਰ 'ਤੇ ਇਹ ਟਾਰਗੇਟ ਕਰਦੇ ਨੇ ਉਹਨਾਂ ਦਾ ਆਸ਼ੀਰਵਾਦ ਲੈਣ ਦੇ ਲਈ। ਆਸ਼ੀਰਵਾਦ ਵੀ ਕਿਵੇਂ ਲੈਂਦੇ ਨੇ? ਕਿਸੇ ਦੀ ਪੈਨਸ਼ਨ ਲਗਵਾਤੀ, ਕਿਸੇ ਦਾ ਕੁਛ ਕਰਤਾ ਤੇ ਨਾਲ ਦੀ ਨਾਲ ਖਬਰ ਜ਼ਰੂਰ ਫੈਲਾਉਣਗੇ। ਜੇਕਰ ਖਬਰ ਨਹੀਂ ਫੈਲਦੀ ਤਾਂ ਲੋਕਾਂ ਨੂੰ ਆਪਦੇ ਮੂੰਹ ਨਾਲ ਦੱਸਦੇ ਫਿਰਨਗੇ। ਜਾਂ ਫਿਰ ਕੀ ਹੁੰਦਾ ਹੈ, ਕੋਈ ਛੋਟਾ ਮੋਟਾ ਕੰਮ ਕਰਕੇ ਉਸ ਨੂੰ ਫੇਸਬੁੱਕ ਦੇ ਉੱਪਰ ਜਾਂ ਉਹਨੂੰ ਕਿਤੇ ਹੋਰ ਕਿਤੇ ਨਾ ਕਿਤੇ ਜ਼ਰੂਰ ਉਹ ਸ਼ੇਅਰ ਕਰ ਦਿੰਦੇ ਨੇ, ਕਿਉਂਕਿ ਇਹਨਾਂ ਨੂੰ ਸ਼ੇਅਰ ਕਰੇ ਬਿਨਾਂ ਸਰਦਾ ਨਹੀਂ ਹੁੰਦਾ। ਤਾਂ ਅਜਿਹੀ ਸਮਾਜ ਸੇਵੀ ਤੁਹਾਡੇ ਵੀ ਪਿੰਡ ਦੇ ਵਿੱਚ ਹੋਣਗੇ, ਤਾਂ ਉਹਨਾਂ ਸਮਾਜ ਸੇਵੀਆਂ ਨੂੰ ਤੁਸੀਂ ਵੀ ਪਛਾਣਦੇ ਹੋਵੋਗੇ, ਜਾਣਦੇ ਹੋਵੋਗੇ। ਤੇ ਅੱਜ ਤੁਹਾਨੂੰ ਇਹ ਗੱਲ ਵੀ ਸਮਝ ਲੱਗ ਗਈ ਹੋਣੀ ਹੈ ਕਿ ਉੱਘੇ ਸਮਾਜ ਸੇਵੀ ਜਿਹੜੇ ਹੈ, ਇਹ ਚੀਜ਼ ਕੀ ਹੁੰਦੀ ਆ ਤੇ ਇਹ ਕਿਵੇਂ ਕੰਮ ਕਰਦੇ ਨੇ। ਅਸਲ ਦੇ ਵਿੱਚ ਇਹ ਸਮਾਜ ਸੇਵੀ ਸਿਰਫ ਲੋਕ ਦਿਖਾਈ ਵਾਸਤੇ ਹੁੰਦੇ ਨੇ, ਲੋਕ ਭਲਾਈ ਵਾਸਤੇ ਨਹੀਂ ਹੁੰਦੇ, ਕਿਉਂਕਿ ਭਲਾਈ ਤਾਂ ਇਹਨਾਂ ਦੇ ਨੇੜੇ ਹੀ ਨਹੀਂ ਆਉਂਦੀ। ਜੋ ਵੀ ਕੋਈ ਮਨੁੱਖ ਆਪਦੇ ਆਪ ਨੂੰ ਭਲਾ ਕਹਿੰਦਾ ਹੈ, ਉਹਦੇ ਤਾਂ ਭਲਾਈ ਕਹਿੰਦੇ ਨੇ ਨੇੜੇ ਵੀ ਨਹੀਂ ਆਉਂਦੀ, ਕਿਉਂਕਿ ਆਪਦੇ ਆਪ ਨੂੰ ਕੋਈ ਭਲਾ ਕਿਵੇਂ ਕਹਿ ਸਕਦਾ? ਭਲਾਈ ਤਾਂ ਜਿਹੜੀ ਹੈਗੀ ਹੈ ਉਹ ਲੋਕਾਂ ਦੇ ਕੰਮਾਂ 'ਚੋਂ ਦਿਖਦੀ ਹੈ। ਐਡੀ ਐਡੀਆਂ ਕੁਰਬਾਨੀਆਂ ਦੇ ਕੇ ਇਸ ਧਰਤੀ ਦੇ ਉੱਪਰ ਕਿੰਨੇ ਮਹਾਂਪੁਰਸ਼ ਚਲੇ ਗਏ, ਐਡੀਆਂ ਐਡੀਆਂ ਭਗਤੀ ਦੀਆਂ ਖੋਜਾਂ ਕਰਕੇ ਮਨੁੱਖੀ ਜ਼ਿੰਦਗੀ ਬਾਰੇ ਕਿੱਡੀਆਂ ਕਿੱਡੀਆਂ ਗੱਲਾਂ ਦੱਸ ਕੇ ਇੱਥੋਂ ਮਹਾਂਪੁਰਸ਼ ਚਲੇ ਗਏ। ਉਹਨਾਂ ਨੇ ਤਾਂ ਆਪਦੇ ਆਪ ਨੂੰ ਕਿਹਾ ਨਾ ਕਿ ਅਸੀਂ ਵੀ ਉੱਘੇ ਸਮਾਜ ਸੇਵੀ ਹਾਂ ਜਾਂ ਅਸੀਂ ਵੀ ਲੋਕਾਂ ਦਾ ਭਲਾ ਕਰਨਾ ਹੈ। ਪਰ ਇਹ ਉੱਘੇ ਸਮਾਜ ਸੇਵੀ ਅੱਜ ਕੱਲ੍ਹ ਆਮ ਹੀ ਆਪਣੇ ਪਿੰਡਾਂ ਦੇ ਵਿੱਚ ਪਾਏ ਜਾਂਦੇ ਆ। ਕੀ ਤੁਹਾਡੇ ਪਿੰਡ ਦੇ ਵਿੱਚ ਵੀ ਉੱਘੇ ਸਮਾਜ ਸੇਵੀ ਹੈਗੇ ਨੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਇੱਕ ਨਵੀਂ ਵੀਡੀਓ ਤੇ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਲਈ ਆਪ ਸਭ ਤੋਂ ਇਜਾਜ਼ਤ ਮੰਗਦੇ। ਜੇਕਰ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਹੈ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਕਰੋ ਅੱਗੇ ਸ਼ੇਅਰ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਵੀ ਉੱਘੇ ਸਮਾਜ ਸੇਵੀਆਂ ਨੂੰ ਜਾਣਦੇ ਹੋ। ਧੰਨਵਾਦ ਜੀ।